ਚੱਲਦੀ ਹੈ ਕਿ ਕਿਸੇ ਨੇ ਪਰਮੇਸ਼ਵਰ ਨੂੰ ਨਹੀਂ ਦੇਖਿਆ ਹੈਗਾ, ਠੀਕ ਹੈ ਨਾ? ਤੇ ਮਤਲਬ ਕਹਿਣ ਦਾ ਭਾਵ ਆ ਕਿ ਨਾ ਹੀ ਕੋਈ ਉਹਨੂੰ ਦੇਖ ਸਕਦਾ, ਨਾ ਕਿਸੇ ਨੇ ਉਹਨੂੰ ਦੇਖਿਆ। ਉਹਨੇ ਆਪਣੇ ਆਪ ਨੂੰ ਦਿਖਾਇਆ ਸੀਗਾ, ਆਪਣੀ ਪਿੱਠ ਦਿਖਾਈ ਸੀ। ਬੋਲੋ ਹਾਲੇ। ਅੱਜ ਤੱਕ ਕਿਸੇ ਨੂੰ ਪਰਮੇਸ਼ਰ ਨੇ ਨਹੀਂ ਦਿਖਾਇਆ ਆਪਣੇ ਆਪ ਨੂੰ। ਪਰ ਮੂਸਾ ਪਰਮੇਸ਼ਰ ਦਾ ਦੀਵਾਨਾ ਸੀਗਾ, ਪਰ ਮੂਸਾ ਨੂੰ ਪਰਮੇਸ਼ਰ ਨੇ ਦਿਖਾਇਆ ਤੇ ਮੂਸਾ ਕਿਤੇ ਮਰ ਨਾ ਜਾਵੇ, ਇਸ ਲਈ ਉਹਨੇ ਆਪਣਾ ਚਿਹਰਾ ਨਹੀਂ ਦਿਖਾਇਆ, ਆਪਣੀ ਬੈਕ ਸਾਈਡ ਉਹਨੂੰ ਦਿਖਾਈ ਸੀ। ਬੋਲੋ ਹਾਲੇਲੂਇਆ। ਠੀਕ ਹੈ ਨਾ? ਸੋ ਪਰਮੇਸ਼ਵਰ ਸਾਡੇ ਨਾਲ ਇੰਨਾ ਪਿਆਰ ਕਰਦੇ ਆ ਕਿ ਉਹ ਖੁਦ ਸਾਨੂੰ ਇੰਨਾ ਪਿਆਰ ਕਰਦੇ ਆ, ਸਾਨੂੰ ਬਚਾਉਣ ਲਈ ਇਸ ਧਰਤੀ ਤੇ ਸਾਡੇ ਵਰਗੇ ਬਣ ਕੇ ਆ ਗਏ ਧਰਤੀ ਤੇ। ਬੋਲੋ ਹਾਲੇਲੂਇਆ। ਕਹਿੰਦੇ ਆ ਨਾ ਕਿ ਪਰਮੇਸ਼ਵਰ ਦਾ ਕੋਈ ਰੂਪ ਨੀਗਾ, ਪਰਮੇਸ਼ਵਰ ਦਾ ਕੋਈ ਸਰੂਪ ਨੀਗਾ, ਠੀਕ ਹੈ ਨਾ? ਸਮਝਦੇ ਹੋ ਕਿ ਗੱਲਾਂ ਬਾਤਾਂ ਚੱਲਦੀਆਂ ਕਿ ਪਰਮੇਸ਼ਰ ਦਾ ਕੋਈ ਰੂਪ ਨੀਗਾ, ਪਰਮੇਸ਼ਰ ਦਾ ਕੋਈ ਸਰੂਪ ਨੀਗਾ, ਉਹਦਾ ਕੋਈ ਆਕਾਰ ਨੀਗਾ ਪਰਮੇਸ਼ਵਰ ਦਾ, ਨਾ? ਤੇ ਦੇਖੋ, ਉਹ ਪਰਮੇਸ਼ਵਰ ਜਿਹਦਾ ਕੋਈ ਨਾ ਰੂਪ ਆ ਨਾ ਰੂਪ, ਠੀਕ ਹੈ ਨਾ? ਉਹ ਪਰਮੇਸ਼ਵਰ ਸਾਡੇ ਲਈ ਸਾਡੇ ਵਰਗਾ ਇਨਸਾਨ ਬਣ ਕੇ ਆਇਆ। ਬੋਲੋ ਹਾਲੇਲੂਇਆ। ਠੀਕ ਹੈ ਨਾ? ਮੈਂ ਸੁਣ ਰਿਹਾ ਸੀਗਾ ਇੱਕ ਜਗ੍ਹਾ ਤੇ, ਮਤਲਬ ਜਿਹੜਾ ਵੀ ਇਸ ਧਰਤੀ ਉੱਤੇ ਕੋਈ ਵੀ ਹੈਗਾ ਆ, ਜਿਹਦਾ ਨੱਕ ਬਣਿਆ ਆ, ਕੰਨ ਬਣੇ, ਹੱਥ ਬਣਿਆ ਆ, ਉਹ ਜੇ ਆ ਕੇ ਧਰਤੀ ਤੇ ਕਹੇ ਮੈਂ ਪਰਮੇਸ਼ਰ, ਤਾਂ ਉਹ ਝੂਠ ਬੋਲਦਾ ਆ, ਠੀਕ ਹੈ? ਉਹ ਦੁਨੀਆ ਨੂੰ ਲੁੱਟਦਾ ਹੈ, ਦੁਨੀਆ ਨੂੰ ਠੱਗਦਾ ਹੈਗਾ ਆ, ਕਿਉਂਕਿ ਪਰਮੇਸ਼ਵਰ ਦਾ ਕੋਈ ਵੀ ਆਕਾਰ ਨਹੀਂ ਹੈ, ਪਰਮੇਸ਼ਵਰ ਦਾ ਸਰੀਰ ਨਹੀਂ ਹੈ। ਤੇ ਬਾਈਬਲ ਕੀ ਦੱਸਦੀ ਹੈ, ਖੁਦਾ ਦਾ ਵਚਨ ਦੱਸਦੀ ਹੈ ਕਿ ਉਹ ਪਰਮੇਸ਼ਰ ਇਸੇ ਲਈ ਇਸ ਧਰਤੀ ਤੇ ਆਪਣਾ ਮਨੁੱਖ ਵਰਗਾ ਸਰੂਪ ਧਾਰ ਕਰਕੇ ਇਸੇ ਲਈ ਆਇਆ, ਕਿਉਂਕਿ ਉਹ ਪਿਆਰ ਕਰਦਾ ਸੀਗਾ ਇਨਸਾਨ ਨੂੰ, ਤੇ ਇਸੇ ਲਈ ਉਹ ਉਹਨੂੰ ਬਚਾਉਣ ਦੇ ਵਾਸਤੇ ਇਸ ਧਰਤੀ ਤੇ ਆਇਆ ਪਰਮੇਸ਼ਵਰ ਯਿਸੂ ਮਸੀਹ ਬਣ ਕੇ। ਉਹਨੇ ਫਿਰ ਜਨਮ ਜਿਹੜਾ ਇਸੇ ਲਈ ਅਲੱਗ ਤਰੀਕੇ ਨਾਲ ਲਿਆ, ਪਵਿੱਤਰ ਆਤਮਾ ਦੇ ਦੁਆਰਾ, ਠੀਕ ਹੈ ਨਾ? ਉਹਨੇ ਜਦੋਂ ਜਨਮ ਲਿਆ ਤੇ ਉਸਨੇ ਫਿਰ ਮਤਲਬ ਕਿ ਇਨਸਾਨ ਦੇ ਲਈ ਆਪਣੀ ਜਾਨ ਦੇ ਦਿੱਤੀ। ਇਹ ਦੀਵਾਨਾ ਹੈ, ਬੋਲੋ ਹਾਲੇਲੂਇਆ। ਪਰਮੇਸ਼ਵਰ ਹੀ ਦੀਵਾਨਾ। ਦੇਖਿਆ, ਦੇਖਿਆ, ਸਾਡੇ ਲਈ ਉਹਨੇ ਜਾਨ ਦੇ ਦਿੱਤੀ। ਕਿੰਨਿਆਂ ਨੂੰ ਪਤਾ? ਦੁਨੀਆ ਵਿੱਚ ਦੂਸਰੇ ਪਰ ਕਹਿੰਦੇ ਉਹਨਾਂ ਨੇ ਆਪਣੇ ਆਪ ਲਈ ਜਾਨ ਦਿੱਤੀ ਹੈ ਨਾ, ਕਈਆਂ ਨੇ ਦੇਸ਼ ਲਈ ਜਾਨ ਦਿੱਤੀ ਆ, ਠੀਕ ਹੈ ਨਾ? ਪਰ ਪ੍ਰਭੂ ਯਿਸੂ ਮਸੀਹ ਨੇ ਸਾਰੀ ਦੁਨੀਆ ਲਈ ਆਪਣੀ ਜਾਨ ਦੇ ਦਿੱਤੀ ਹੈ। ਬੋਲੋ ਹਾਲੇਲੂਇਆ। ਸੋ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇ। ਸੋ ਹੁਣ ਆਪਾਂ ਖੁਦਾ ਦਾ ਕਲਾਮ ਸੁਣਾਂਗੇ, ਖੁਦਾ ਦਾ ਵਚਨ ਸੁਣਾਂਗੇ, ਸਾਡੇ ਲਈ ਆਸ਼ੀਸ਼ ਦਾ ਕਾਰਨ ਬਣ ਜਾਏਗਾ। ਸੋ ਉਸ ਤੋਂ ਪਹਿਲਾਂ ਆਪਾਂ ਦੁਆ ਕਰਾਂਗੇ। ਬੋਲੋ ਹਾਲੇਲੂਇਆ। ਚਲੋ ਆਪਣੇ ਦੁਆ ਕਰਾਂਗੇ, ਦੋਵੇਂ ਜਣੇ ਮਿਲ ਕੇ ਦੁਆ ਕਰਾਂਗੇ ਅੱਜ ਦੇ ਵਚਨ ਨੂੰ ਸੁਣਨ ਦੇ ਲਈ। ਇਸ ਵਚਨ ਨੂੰ ਸੁਣ ਕੇ ਆਪਾਂ ਸਾਰੇ ਆਸ਼ੀਸ਼ ਪਾਵਾਂਗੇ। ਖੁਦਾ ਤੁਹਾਨੂੰ ਸਾਰਿਆਂ ਨੂੰ। ਬੋਲੋ ਹਾਲੇਲੂਇਆ।
ਹਾਲੇਲੂਇਆ।
ਬੋਲੋ ਦੁਆ ਖੜੇ ਹੋ।